ਜਿੰਦਾ ਕਾਦਰ ਗੁਰੂ ਤੇਗ ਬਹਾਦਰ, ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ।
ਦੇ ਏਰੀਏ ਦੇ ਵਿੱਚ ਪੈਂਦਾ, ਉਸ ਇਲਾਕੇ ਦੇ ਵਿੱਚ ਪਹੁੰਚ ਚੁੱਕਿਆ। ਤੁਸੀਂ ਦੇਖ ਸਕਦੇ ਹੋ ਇਸ ਵਕਤ ਪਨਗੜ ਇਲਾਕੇ ਦੇ ਵਿੱਚ ਪਹੁੰਚਣ ਤੇ ਉੱਤੇ ਇਸ ਨਗਰ ਕੀਰਤਨ ਦਾ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਆ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੀ ਸੀ ਔਰ ਸੰਗਤ ਦੇ ਵੱਲੋਂ ਸ਼ਬਦ ਗਾਇਨ ਕਰਕੇ, ਗੁਰੂ ਜਸ ਗਾ ਕੇ ਜਿਹੜਾ ਇਸ ਨਗਰ ਕੀਰਤਨ ਦਾ ਜਿਹੜਾ ਸਵਾਗਤ ਕੀਤਾ ਰਿਹਾ। ਸਤਿਗੁਰੂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਉਹ ਉਹ ਜਿਹੜਾ ਸਤਿਕਾਰ ਕੀਤਾ ਜਾ ਰਿਹਾ। ਸੋ ਸੰਗਤਾਂ ਦੇ ਵੱਲੋਂ ਲਗਾਤਾਰ ਨਾਮ ਰਸ ਜਿਹੜਾ ਉਹ ਨਾਮ ਜਸ ਗਾਇਆ ਜਾ ਰਿਹਾ।
ਧਰਮ ਹੇਤ ਸਾਕਾ ਜਿਨ ਕੀਆ,
ਪਾਲਕੀ ਸਾਹਿਬ ਖੂਬਸੂਰਤ ਫੁੱਲਾਂ ਨਾਲ ਸਜਾਏ ਹੋਏ ਪਾਲਕੀ, ਜਿਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਿਰਾਜਮਾਨ ਹਨ। ਸੰਗਤ ਦੇ ਵੱਲੋਂ ਜਿਹੜਾ ਆ ਦਰਸ਼ਨ ਕੀਤੇ ਜਾ ਰਹੇ ਹਨ। ਇਹ ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਿਰਾਜਮਾਨ ਹਨ ਅਤੇ ਸੰਗਤ ਨਤਮਸਤਕ ਹੋ ਰਹੀ ਹੈ, ਉੱਥੇ ਨਾਲ ਹੀ ਜਿਹੜੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਦੇ ਜਿਹੜੇ ਪਵਿੱਤਰ ਸ਼ਸਤਰ ਹਨ, ਉਹ ਵੀ ਇੱਕ ਸ਼ਸਤਰਾਂ ਵਾਲੀ ਗੱਡੀ ਤਿਆਰ ਕਰਾ ਕੇ ਬਹੁਤ ਖੂਬਸੂਰਤ ਢੰਗ ਦੇ ਨਾਲ ਉਸ ਬੱਸ ਦੇ ਵਿੱਚ ਸਾਰੇ ਸ਼ਸਤਰ ਸੁਸ਼ੋਭਿਤ ਕੀਤੇ ਗਏ ਹਨ, ਜਿਸ ਦੇ ਕਿ ਸੰਗਤ ਦੇ ਵੱਲੋਂ ਜਿਹੜੇ ਆ ਦਰਸ਼ਨ ਕੀਤੇ ਜਾ ਰਹੇ ਹਨ।
ਦੇਖੋ, ਇਸ ਜਿਹੜੀ ਸ਼ਸਤਰ ਵਾਲੀ ਇਹ ਇਹ ਖੂਬਸੂਰਤ ਬੱਸ ਆ, ਬਹੁਤ ਖੂਬਸੂਰਤ ਢੰਗ ਦੇ ਨਾਲ ਜਿਹੜੀ ਇਹ ਤਿਆਰ ਕੀਤੀ ਗਈ ਹੈ, ਜਿਸ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਜਿਹੜੀ ਯਾਦ ਨਾਲ ਸਮਰਪਿਤ ਜਿਹੜੇ ਉਹਨਾਂ ਦੇ ਸ਼ਸਤਰ ਸਨ, ਉਹ ਇਸ ਵਿੱਚ ਜਿਹੜੇ ਸੁਸ਼ੋਭਿਤ ਕੀਤੇ ਗਏ ਹਨ, ਜਿਸ ਦੇ ਕਿ ਸੰਗਤ ਵੱਲੋਂ ਜਿਹੜੇ ਉਹ ਦਰਸ਼ਨ ਕੀਤੇ ਜਾ ਰਹੇ ਆ। ਜਿਸ ਵਿੱਚ ਤੇਗਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ, ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿਰਪਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ, ਸ੍ਰੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਤੇ ਕਿਰਪਾਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸੁਸ਼ੋਭਿਤ ਹੈ, ਜਿਸ ਦੇ ਕਿ ਸੰਗਤ ਦਰਸ਼ਨ ਕਰ ਰਹੀ ਹੈ ਤੇ ਇੱਥੋਂ ਦੀ ਸੰਗਤ ਜਿਹੜੀ ਹੈ ਇਹਨਾਂ ਦੀਆਂ ਤਸਵੀਰਾਂ, ਯਾਦਗਾਰ ਤਸਵੀਰਾਂ ਜਿਹੜੀਆਂ ਉਹ ਲੈ ਰਹੇ ਨੇ। ਤੇ ਸਾਰੇ ਸ਼ਸਤਰਾਂ ਦੇ ਸੰਗਤ ਜਿਹੜੇ ਦਰਸ਼ਨ ਕਰਕੇ ਜਿਹੜੀ ਉਹ ਨਿਹਾਲ ਹੋ ਰਹੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੁਰਿਆਈ ਤੇ ਬਿਰਾਜਮਾਨ ਹੋਣ ਤੋਂ ਬਾਅਦ ਜੋ ਵਿਉਂਤਬੰਦੀ ਮੁਗਲਾਂ ਦੇ ਜ਼ੁਲਮ ਨੂੰ ਕੁਚਲਣ ਦੇ ਲਈ, ਖਤਮ ਕਰਨ ਦੇ ਲਈ ਅਪਣਾਈ, ਉਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਉਹਨਾਂ ਨੇ ਕਾਰਜ ਕੀਤਾ ਉਹ ਖਾਲਸਾ ਸਿਰਜਣਾ ਕੀਤਾ। ਖਾਲਸੇ ਦੀ ਸਿਰਜਣਾ, ਖਾਲ ਜਿਹੜੀ ਵੱਖਰੀ ਪਹਿਚਾਣ ਜਿਹੜੀ ਹੈ ਸਿੱਖ ਦੀ, ਉਸ ਦਾ ਜਿਹੜਾ ਪ੍ਰਬੰਧ ਕੀਤਾ, ਜਿਸ ਨੂੰ ਕਿ ਪੱਚੀ ਤੋਂ ਛੱਬੀ ਸਾਲ ਉਹਨਾਂ ਨੇ ਪੂਰਾ ਵਿਉਂਤ ਕਰਦਿਆਂ ਜਿਹੜਾ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਖੰਡੇ ਪੌਲ ਦੀ ਜਿਹੜੀ ਹੈ ਅੰਮ੍ਰਿਤ ਦੀ ਜਿਹੜੀ ਦਾਤ ਹੈ ਉਹ ਸਿੱਖ ਨੂੰ ਬਖਸ਼ਿਸ਼ ਕਰਕੇ ਇੱਕ ਵੱਖਰਾ ਨਿਆਰਾ ਖਾਲਸਾ ਉਹ ਪੈਦਾ ਕੀਤਾ। ਇਸੇ ਖਾਲਸੇ ਨੇ ਫਿਰ ਬਾਅਦ ਦੇ ਵਿੱਚ ਜਿਹੜੀ ਆ ਮੁਗਲਾਂ ਦੀ ਜੜ ਪੱਟੀ ਤੇ ਔਰੰਗਜ਼ੇਬ, ਜਿਸ ਨੇ ਕਿ ਐਡੇ ਵੱਡੇ ਜ਼ੁਲਮ ਕੀਤੇ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ। ਉਸ ਔਰੰਗਜ਼ੇਬ ਨੂੰ ਜੋ ਕਿ ਆਪਣੇ ਆਪ ਨੂੰ ਹਿੰਦੁਸਤਾਨ ਦਾ ਬਾਦਸ਼ਾਹ ਖਵਾਉਂਦਾ ਸੀ ਤੇ ਸਭ ਤੋਂ ਤਾਕਤ ਵੱਧ ਤਾਕਤਵਰ ਸਮਝਦਾ ਸੀ, ਉਸ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੱਲੋਂ ਇੱਕ ਸਿਰਫ ਪੱਤਰ ਲਿਖਣ ਨਾਲ ਜ਼ਫਰਨਾਮਾ ਨਾਂ ਦੀ ਚਿੱਠੀ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦੀਨਾ ਸਾਹਿਬ ਕਾਂਗੜ ਦੇ ਸਥਾਨ ਤੋਂ ਉਸ ਔਰੰਗਜ਼ੇਬ ਦੇ ਨਾਂ ਤੇ ਲਿਖੀ ਸੀ। ਉਹ ਔਰੰਗਜ਼ੇਬ ਜੋ ਆਪਣੇ ਆਪ ਨੂੰ ਤਾਕਤਵਰ ਸਮਝਦਾ ਸੀ, ਉਹ ਸਿਰਫ ਉਹ ਚਿੱਠੀ ਪੜ੍ਹਨ ਤੋਂ ਬਾਅਦ ਹੀ ਜਿਹੜਾ ਇੰਨਾ ਡਰ ਚੁੱਕਿਆ ਸੀ, ਆਪਣੇ ਆਪ ਤੋਂ, ਜ਼ਮੀਰ ਤੋਂ ਇੰਨਾ ਗਿਰ ਚੁੱਕਿਆ ਸੀ, ਤਾਂ ਉਹ ਉਸ ਡਰ ਨਾਲ ਹੀ ਉਸ ਦੀ ਮੌਤ ਹੋ ਜਾਂਦੀ ਹੈ। ਸੋ ਇਹ ਹੈ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਦਰ ਦੀ ਵਡਿਆਈ, ਉਸ ਦੇ ਦਰ ਦੀ ਇਹ ਤਾਕਤ। ਤੇ shiromani gurdwara ਪ੍ਰਬੰਧਕ ਕਮੇਟੀ ਦੇ ਸਾਰੇ ਹੀ ਪ੍ਰਬੰਧਕ ਜਿਨ੍ਹਾਂ ਦੇ ਵੱਲੋਂ ਇਹ ਸਾਰਾ ਨਗਰ ਕੀਰਤਨ ਆ ਪੂਰੇ ਪ੍ਰਬੰਧ ਦੇ ਨਾਲ ਜਿਹੜਾ ਆ ਪੜਾਅ ਦਰ ਪੜਾਅ ਅੱਗੇ ਲਿਜਾਇਆ ਜਾ ਰਿਹਾ, ਇਹਨਾਂ ਦੀ ਸਾਰੇ ਪ੍ਰਬੰਧਕਾਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਅੱਗੇ ਚੱਲ ਰਿਹਾ। ਸਾਡੇ ਨਾਲ ਰਾਮ ਸਿੰਘ ਜੀ ਰਠੌਰ ਜੀ ਮੌਜੂਦ ਹਨ, ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਆਪਾਂ
ਇੱਥੇ ਆਰਾਮ ਸੇ ਟੀਵੀ ਦੇ
ਸਿੰਘ ਸਾਹਿਬ,
ਵੱਖ-ਵੱਖ ਸਟੇਟਾਂ ਤੋਂ ਹੁੰਦੇ ਹੋਏ ਅੱਗੇ ਵਧ ਰਹੇ ਹਾਂ। ਆਪਾਂ ਜਿਵੇਂ ਜਿਵੇਂ ਅੱਗੇ ਚੱਲਦੇ ਹਾਂ, ਸੰਗਤ ਦਾ ਜਿਹੜਾ ਠਾਠਾ ਮਾਰਦਾ ਇਕੱਠ ਆ ਉਹ ਅਸੀਂ ਦੇਖਦੇ ਹਾਂ
ਵਾਧਾ ਵਾਧਾ ਜਾ ਰਿਹਾ। ਗੁਰੂ ਮਹਾਰਾਜ ਦੀ ਬਖਸ਼ਿਸ਼, ਇਹ ਜਿਹੜਾ ਪ੍ਰੇਮ ਆ ਨੌਵੇਂ ਸਤਿਗੁਰੂ ਵਾਸਤੇ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਇਹ ਸਮਰਪਿਤ ਆ। ਇਹ ਸੰਗਤਾਂ ਦਾ ਜਿਹੜਾ ਇਕੱਠ ਆ, ਇਹ ਗੁਰੂ ਸਾਹਿਬ ਦੇ ਪਿਆਰ, ਉਹਨਾਂ ਦੇ ਸਤਿਕਾਰ ਸਦਕਾ।
ਜੀ। ਜਿਸ ਤਰੀਕੇ ਦੇ ਨਾਲ ਇੱਥੋਂ ਦੀ ਸੰਗਤ ਹੈ, ਦੇਖੋ ਜਿਵੇਂ ਅਸੀਂ ਇੱਥੇ ਪਹੁੰਚੇ ਹਾਂ, ਜਿਵੇਂ ਪੰਜਾਬ ਤੋਂ ਕਈ ਸੌ ਕਿਲੋਮੀਟਰ ਦੂਰ ਹੈ, ਤਾਂ ਇੱਥੋਂ ਜਿਹੜੇ ਇੱਥੋਂ ਦੇ ਸਿੱਖ ਨੇ ਦੇਖੋ ਕਿੰਨੇ ਸ਼ਰਧਾ ਭਾਵਨਾ ਨਾਲ ਲਗਾਤਾਰ ਸ਼ਬਦ ਗਾਇਨ ਕਰ ਰਹੇ ਨੇ, ਸੜਕਾਂ ਦੇ ਦੋਨੇ ਪਾਸੇ ਖੜੇ ਨੇ, ਆਪਣੀ ਸ਼ਰਧਾ ਜਿਹੜੇ ਪ੍ਰਗਟ ਕਰ ਰਹੇ ਆ। ਇਹਨਾਂ ਸੰਗਤਾਂ ਦੀ ਜਿਹੜੀ ਸ਼ਰਧਾ ਨੂੰ ਦੇਖ ਕੇ ਕੀ ਕਹੋਗੇ?
ਮੈਂ ਇਹਨਾਂ ਦੀ ਸ਼ਰਧਾ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਸਕਦਾ ਹਾਂ, ਕਿਉਂਕਿ ਦਾਸ ਵੀ ਬੰਬੇ ਰਹਿੰਦਾ ਤੇ ਜਿਹੜੇ ਵੀ ਸੰਗਤਾਂ ਪੰਜਾਬ ਤੋਂ ਬਾਹਰ ਰਹਿੰਦੀਆਂ, ਅਸੀਂ ਸਾਰਿਆਂ ਦੀ ਖਿੱਚ ਨਾਲ ਪੰਜਾਬ ਵੱਲ ਬਹੁਤ ਹੁੰਦੀ ਆ। ਗੁਰੂਆਂ ਦੀ ਧਰਤੀ ਆ। ਅੱਜ ਅਸੀਂ ਆਪਣੇ ਆਪ ਨੂੰ ਸਾਰੇ ਆਪਣੇ ਆਪ ਨੂੰ ਵਡਭਾਗੀ ਸਮਝਦੇ ਆ ਵੀ ਗੁਰੂ ਸਾਹਿਬ ਜੀ ਆਪ ਚੱਲ ਕੇ ਸਾਡੇ ਨਗਰ ਵਿਖੇ ਆਏ ਨੇ। ਅਸੀਂ ਲੋਕੀ ਮਹਿਸੂਸ ਕਰ ਸਕਦੇ ਆ ਵੀ ਗੁਰੂ ਸਾਹਿਬ ਆਪ ਵਿਚਰ ਰਹੇ ਨੇ, ਉਹਨਾਂ ਦੀ ਕਲਾ ਵਿਚਰ ਰਹੀ ਆ।
ਜੀ ਬਿਲਕੁਲ, ਸਾਡੇ ਨਾਲ ਹੋਰ ਵੀ ਇੱਥੇ ਪ੍ਰਬੰਧਕ ਜਿਨ੍ਹਾਂ ਵੱਲੋਂ ਇਸ ਸਾਰੇ ਨਗਰ ਕੀਰਤਨ ਦੀ ਅਗਵਾਈ ਕੀਤੀ ਜਾ ਰਹੀ ਹੈ ਔਰ ਹਰ ਤਰ੍ਹਾਂ ਦੀ ਜਿਹੜੀ ਹੈ ਜਿਹੜੀ ਸਹੂਲਤ ਹੈ ਜਿਹੜੀ ਉਹ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਉਸ ਨੂੰ ਨਜਿੱਠਣ ਦੇ ਲਈ ਸਾਰੇ ਪ੍ਰਬੰਧਕ ਸਾਡੇ ਨਾਲ ਨੇ। ਜਗਸੀਰ ਸਿੰਘ ਮੰਗਿਆਣਾ ਜੀ ਵੀ ਜਿਹੜਾ ਕਿ ਇਸ ਸਾਰੇ ਨਗਰ ਕੀਰਤਨ ਦੀ ਪੈਰਵਾਈ ਜਿਹੜੀ ਹੈ ਚੱਲਦਾ ਉਹ ਦੇਖ ਰੇਖ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਗਿਆਣਾ ਸਾਹਿਬ, ਇਹ ਜਿਸ ਤਰ੍ਹਾਂ ਆਪਾਂ ਅੱਗੇ ਅੱਗੇ ਵਧ ਰਹੇ ਹਾਂ, ਸੰਗਤ ਜਿਹੜੀ ਹੈ ਉਹ ਨਾਲ ਦੀ ਨਾਲ ਜੁੜਦੀ ਜਾ ਰਹੀ ਹੈ ਔਰ ਇਹ ਜਿਹੜੇ ਪ੍ਰਬੰਧ ਨੇ ਇੱਥੋਂ ਦੇ ਪ੍ਰਬੰਧਕਾਂ ਦੇ ਵੱਲੋਂ ਜਾਂ ਸੰਗਤ ਦੇ ਵੱਲੋਂ ਜਿਹੜੇ ਕੀਤੇ ਜਾ ਰਹੇ ਆ, ਇਹ ਵੀ ਇੱਕ ਬੜੀ ਟਿਊਨਿੰਗ ਦੀ ਜ਼ਰੂਰਤ ਹੁੰਦੀ ਆ ਨਾ ਕਮੇਟੀ ਦੇ ਨਾਲ। ਇਸ ਟਿਊਨਿੰਗ ਬਿਠਾਉਣ ਦੇ ਲਈ ਸਾਰਾ ਤੁਸੀਂ ਕਿਸ ਤਰ੍ਹਾਂ ਸਾਰਾ ਪ੍ਰਬੰਧ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵੇਂ ਨਗਰ ਕੀਰਤਨ ਦੀ ਆਰੰਭਤਾ ਹੋਈ, ਪ੍ਰਚਾਰ ਹੋਇਆ, ਪ੍ਰਸਾਰ ਹੋਇਆ, ਪ੍ਰਚਾਰ ਪ੍ਰਸਾਰ ਦਾ ਜ਼ਮਾਨਾ ਹੈ, ਸੰਗਤਾਂ ਨੂੰ ਪਤਾ ਲੱਗਿਆ, ਉਵੇਂ ਉਵੇਂ ਜੋ ਪ੍ਰਬੰਧ ਹੈ ਦੁੱਗਣੇ ਹੁੰਦੇ ਜਾ ਰਹੇ ਨੇ, ਉਹ ਦੇਖਣ ਨੂੰ ਮਿਲਦੇ ਨੇ।
ਜੀ ਜੀ ਜੀ
ਦੇਖਣ ਨੂੰ ਬਹੁਤ ਛੋਟਾ ਸ਼ਹਿਰ ਲੱਗਦਾ ਸੀ ਪਾਨਾਗੜ੍ਹ, ਪਰ ਸਿੱਖ ਸੰਗਤ ਦਾ ਜਦੋਂ ਇਕੱਠ ਵੇਖਿਆ ਤੇ ਬੜਾ ਮਨ ਖੁਸ਼ ਹੋਇਆ।
ਜੀ ਜੀ
ਤੇਗ ਬਹਾਦਰ ਮਹਾਰਾਜ ਦੀ ਸਾਲਾਨੀ ਸ਼ਹਾਦਤ ਨੂੰ ਦੇਖ ਕੇ ਜਿਵੇਂ ਸੰਗਤ ਨੂੰ ਪਤਾ ਲੱਗਿਆ, ਸੰਗਤ ਦੇ ਵਿੱਚ ਬੜਾ ਪਿਆਰ ਤੇ ਉਤਸ਼ਾਹ ਪੈਦਾ ਹੋਇਆ ਹੈ। ਸੰਗਤ ਪੂਰੇ ਤਨ ਮਨ ਦੇ ਨਾਲ, ਧਨ ਦੇ ਨਾਲ ਆਪਣੀ ਸੇਵਾ ਕਰ ਰਹੀਆਂ ਨੇ ਔਰ ਮੇਰੇ ਸ਼ਹਿਨਸ਼ਾਹ ਦੇ ਗੁਣ ਗਾ ਰਹੀਆਂ ਨੇ।
ਜੀ ਬਿਲਕੁਲ, ਮੰਗਿਆਣਾ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਕਿ ਇਹ ਸੰਗਤ ਜਿਹੜੀ ਹੈ ਆਪਣੀ ਪੂਰੀ ਸ਼ਰਧਾ ਦੇ ਨਾਲ ਜਿਹੜੀ ਹੈ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਰਹੀ ਹੈ। ਸੋ ਪੰਜ ਪਿਆਰੇ ਸਾਹਿਬਾਨ ਜਿਹੜੇ ਕਿ ਖੂਬਸੂਰਤ ਸਿੱਖੀ ਬਾਣੇ ਦੇ ਵਿੱਚ ਜਿਹੜਾ ਹੈ ਖਾਲਸੇ ਦੇ ਰੂਪ ਦੇ ਵਿੱਚ ਸਜੇ ਹੋਏ ਇੱਕ ਪਾਲਕੀ ਦੇ ਗੱਡੀ ਦੇ ਵਿੱਚ ਜਿਹੜੇ ਉਹ ਬਿਰਾਜਮਾਨ ਹਨ ਤੇ ਸੰਗਤ ਉਹਨਾਂ ਦੇ ਦਰਸ਼ਨ ਕਰ ਰਹੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਖੂਬਸੂਰਤ ਜਿਹੜਾ ਨਿਆਰਾ ਖਾਲਸਾ ਜਿਹੜਾ ਸਾਜਿਆ ਤੇ ਗੁਰੂ ਸਾਹਿਬ ਜੀ ਨੇ ਇਹ ਹੁਕਮ ਵੀ ਕੀਤਾ ਕਿ ਅੱਜ ਤੋਂ ਬਾਅਦ ਜਦੋਂ ਵੀ ਪੰਜ ਪਿਆਰੇ ਜਿੱਥੇ ਵੀ ਇਕੱਤਰ ਹੋਣਗੇ, ਉੱਥੇ ਉਹਨਾਂ ਦਾ ਜੋ ਹੁਕਮ ਹੋਏਗਾ ਉਹ ਗੁਰੂ ਦਾ ਹੁਕਮ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੁਕਮ ਹੋਏਗਾ। ਤੇ ਅੱਜ ਵੀ ਸੰਗਤ ਜਿਹੜੀ ਹੈ ਪੰਜ ਪਿਆਰੇ ਜਦੋਂ ਇਕੱਤਰ ਹੁੰਦੇ ਆ, ਜਿਹੜਾ ਉਹਨਾਂ ਦਾ ਹੁਕਮ ਹੁੰਦਾ ਹੈ, ਜਿਹੜੀ ਉਹਨਾਂ ਦੀ ਜੋ ਵੀ ਉਹਨਾਂ ਦੀ ਕਾਰਵਾਈ ਹੁੰਦੀ, ਉਸ ਨੂੰ ਜਿਹੜੀ ਹੈ ਸਿੱਖ ਸੰਗਤ ਜਿਹੜੀ ਹੈ ਪੂਰੀ ਕੌਮ ਹੈ ਜਿਹੜੀ ਉਸ ਨੂੰ ਮੰਨਦੀ ਹੈ ਤੇ ਗੁਰੂ ਦਾ ਹੁਕਮ ਜਾਣ ਕੇ ਮੰਨਦੀ ਹੈ। ਤੇ ਅੱਜ ਵੀ ਦੇਖ ਸਕਦੇ ਹੋ ਤੁਸੀਂ ਇਸ ਵਿਸ਼ਾਲ ਸ਼ਹੀਦੀ ਨਗਰ ਕੀਰਤਨ ਦੇ ਵਿੱਚ ਪੰਜ ਪਿਆਰੇ ਸਾਹਿਬਾਨ ਜਿਹੜੇ ਹੈ, ਪੰਜ ਨਿਸ਼ਾਨ ਸਿੰਘ ਜਿਹੜੇ ਆ ਉਸ ਨਗਰ ਕੀਰਤਨ ਦੀ ਅਗਵਾਈ ਕਰਦੇ ਹੋਏ ਅੱਗੇ ਜਿਹੜੇ ਆ ਉਹ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਚੱਲ ਰਹੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਗੁਰਿਆਈ ਕਾਲ ਦੌਰਾਨ ਚੌਦਾਂ ਜੰਗਾਂ ਜਿਹੜੀਆਂ ਮੁਗਲਾਂ ਦੇ ਖਿਲਾਫ ਜਾਂ ਮੁਗਲਾਂ ਦੇ ਖਿਲਾਫ ਵੀ ਜਾਂ ਆਪਾਂ ਨਾ ਕਹੀਏ ਜ਼ੁਲਮ ਦੇ ਖਿਲਾਫ ਜਿਹੜੀਆਂ ਲੜੀਆਂ, ਕਿਉਂਕਿ ਗੁਰੂ ਸਿੰਘ ਗੁਰੂ ਪਾਤਸ਼ਾਹ ਜੀ ਨੇ ਕਦੇ ਵੀ ਕਿਸੇ ਇਨਸਾਨ ਦੇ ਜਾਂ ਕਿਸੇ ਜ਼ਾਲਮ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਕਦੇ ਕੋਈ ਤਲਵਾਰ ਉਸ ਦੇ ਖਿਲਾਫ ਚੱਕੀ ਹੈ, ਨਾ ਹੀ ਕਿਸੇ ਨਿਮਾਣੇ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ। ਗੁਰੂ ਸਾਹਿਬ ਜੀ ਨੇ ਹਮੇਸ਼ਾ ਜਿਹੜਾ ਹੈ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਹੈ। ਤੇ ਮੁਗਲ ਉਸ ਸਮੇਂ ਜਿਹੜਾ ਆ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਜਿਹੜੇ ਆ ਹਰ ਇੱਕ ਵਰਗ ਦੇ ਉੱਤੇ ਜ਼ੁਲਮ ਕਰਦਾ ਜਾ ਰਿਹਾ ਸੀ। ਖਾਸ ਕਰਕੇ ਜਿਹੜੇ ਹਿੰਦੂ ਤਬਕਾ ਸੀ ਉਸ ਵਕਤ ਦਾ, ਹਿੰਦੂ ਭਾਈਚਾਰਾ ਸੀ, ਉਸ ਨੂੰ ਜਿਹੜਾ ਆ ਜਬਰੀ ਜਿਹੜਾ ਆ ਉਹਨਾਂ ਦੇ ਜਨੇਊ ਲਾਹ ਕੇ, ਜਿਹੜੇ ਉਹਨੇ ਜਨੇਊ ਉਤਾਰ ਕੇ, ਉਹਨਾਂ ਦੇ ਤਿਲਕ ਮਿਟਾ ਕੇ ਉਹਨਾਂ ਨੂੰ ਇਸਲਾਮ ਜਿਹੜਾ ਉਹਨਾਂ ਨੂੰ ਕਬੂਲ ਕਰਵਾਇਆ ਜਾ ਰਿਹਾ ਸੀ, ਉਹਨਾਂ ਦੀ ਜ਼ਬਰਦਸਤੀ ਸੁੰਨਤ ਕੀਤੀ ਜਾ ਰਹੀ ਸੀ।
ਇਸੇ ਕਰਕੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਕੋਲ ਜਿਹੜੇ ਆ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੰਡਿਤ ਕਿਰਪਾ ਰਾਮ ਜੀ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਦੇ ਵੱਖ-ਵੱਖ ਇਲਾਕਿਆਂ ਦੇ ਜਿਹੜੇ ਸੀਗੇ ਮੋਹਤਬਾਰ ਹਿੰਦੂ ਭਾਈਚਾਰੇ ਦੇ ਜਿਹੜੇ ਪੰਡਿਤ ਸਨ, ਉਹ ਸਾਰੇ ਇਕੱਤਰ ਹੋ ਕੇ ਜਿਹੜੇ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਦਰਬਾਰ ਦੇ ਵਿੱਚ ਆਉਂਦੇ ਹਨ ਤੇ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਕਰਦੇ ਹਨ, ਇਹ ਫਰਿਆਦ ਕਰਦੇ ਹਨ ਕਿ ਉਹਨਾਂ ਨੇ ਸਾਰੇ ਦਰ ਗਾ ਲਏ ਹਨ ਪਰ ਉਹਨਾਂ ਨੂੰ ਕਿਤੋਂ ਵੀ ਢੋਈ ਨਹੀਂ ਮਿਲੀ। ਬਸ ਹੁਣ ਇੱਕ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਦਰ ਹੈ ਜਿੱਥੋਂ ਉਹਨਾਂ ਨੂੰ ਇਨਸਾਫ ਮਿਲਣ ਦੀ ਜਿਹੜੀ ਆ ਉਹ ਉਮੀਦ ਹੈ। ਉਹਨਾਂ ਨੇ ਦੱਸਿਆ ਕਿ ਔਰੰਗਜ਼ੇਬ ਜ਼ਬਰੀ ਉਹਨਾਂ ਦੇ ਧਰਮ ਜਿਹੜਾ ਆ ਉਹ ਤੋੜ ਰਿਹਾ ਹੈ, ਉਹਨਾਂ ਨੂੰ ਜਬਰੀ ਜਿਹੜਾ ਇਸਲਾਮ ਜਿਹੜਾ ਉਹ ਵਿੱਚ ਲੈ ਕੇ ਜਾ ਰਿਹਾ। ਅਗਰ ਜੇ ਕੋਈ ਨਹੀਂ ਮੰਨਦਾ ਤਾਂ ਉਸ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ। ਤਾਂ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਉਹਨਾਂ ਨੇ ਇਹ ਵਿਚਾਰ ਚਰਚਾ ਕਰ ਰਹੇ ਹੁੰਦੇ ਹਨ ਤਾਂ ਬਾਲ ਗੋਬਿੰਦ ਰਾਏ ਜੀ ਜਿਹੜੇ ਕਿ ਉਸ ਵਕਤ ਲਗਭਗ ਨੌ ਵਰਿਆਂ ਦੇ ਸਨ, ਤਾਂ ਉਹ ਆਪਣੇ ਗੁਰੂ ਪਿਤਾ ਜੀ ਨੂੰ ਪੁੱਛਦੇ ਹਨ, ਗੁਰੂ ਪਿਤਾ ਜੀ ਇਹ ਕੌਣ ਹਨ ਤੇ ਕਿਉਂ ਆਏ ਹਨ? ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਜਦੋਂ ਇਹ ਸਾਰੀ ਗੱਲ ਦੱਸਦੇ ਹਨ ਤਾਂ ਬਾਲ ਗੋਬਿੰਦ ਰਾਏ ਜੀ ਕਹਿ ਉੱਠਦੇ ਹਨ ਕਿ ਆਪ ਤੋਂ ਇਸ ਵਕਤ ਇਸ ਜਗ੍ਹਾ ਤੇ ਹੋਰ ਮਹਾਨ ਪੁਰਸ਼ ਕੌਣ ਹੋ ਸਕਦਾ ਹੈ ਜੋ ਇਹ ਕੁਰਬਾਨੀ ਦੇਵੇ, ਇਹ ਕੁਰਬਾਨੀ ਤੁਹਾਨੂੰ ਹੀ ਦੇਣੀ ਪਏਗੀ। ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਲ ਗੋਬਿੰਦ ਰਾਏ ਜੀ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੁੰਦੇ ਹਨ ਤੇ ਦਿੱਲੀ ਵੱਲ ਸ਼ਹਾਦਤ ਦੇ ਲਈ ਰਵਾਨਾ ਹੋ ਜਾਂਦੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਉਸ ਵਕਤ ਭਾਈ ਮਤੀ ਦਾਸ ਜੀ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਪਨ ਦੇ ਮਿੱਤਰ ਵੀ ਸਨ, ਹਮ ਉਮਰ ਸਨ, ਤੇ ਭਾਈ ਸਤੀ ਦਾਸ ਜੀ ਜਿਹੜੇ ਕਿ ਭਾਈ ਮਤੀ ਦਾਸ ਜੀ ਦੇ ਛੋਟੇ ਭਾਈ ਸਨ, ਤੇ ਭਾਈ ਦਿਆਲਾ ਜੀ, ਭਾਈ ਦਿਆਲਾ ਜੀ ਹੁਣੀ ਬਾਰਾਂ ਭਰਾ ਸਨ, ਜਿਨ੍ਹਾਂ ਚੋਂ ਗਿਆਰਾਂ ਭਰਾ ਜਿਹੜੇ ਆ ਸਿੱਖੀ ਸਿਦਕ ਦੇ ਲਈ ਸ਼ਹਾਦਤ ਦਿੱਤੀ ਉਹਨਾਂ ਨੇ। ਤਾਂ ਇਹ ਤਿੰਨੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਦਿੱਲੀ ਵੱਲ ਨੂੰ ਜਿਹੜੇ ਆ ਗ੍ਰਿਫਤਾਰੀ ਦੇ ਲਈ ਜਾਂਦੇ ਆ, ਸ਼ਹਾਦਤ ਦੇ ਲਈ ਜਾਂਦੇ ਆ। ਤਾਂ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮੁਗਲਾਂ ਦੇ ਵੱਲੋਂ, ਔਰੰਗਜ਼ੇਬ ਦੇ ਵੱਲੋਂ ਜਿਹੜਾ ਆ ਇਹ ਸਵਾਲ ਕੀਤਾ ਜਾਂਦਾ ਹੈ ਕਿ ਉਹ ਜਾਂ ਤਾਂ ਇਸਲਾਮ ਕਬੂਲ ਕਰ ਲੈਣ ਤੇ ਜਾਂ ਸ਼ਹਾਦਤ ਦੇ ਲਈ ਤਿਆਰ ਹੋ ਜਾਣ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਕਿਹਾ, ਫਰਮਾਇਆ ਕਿ ਉਹ ਸ਼ਹਾਦਤ ਦੇ ਲਈ ਤਿਆਰ ਹਨ ਪਰ ਧਰਮ ਬਦਲਣਾ ਉਹਨਾਂ ਨੂੰ ਕਬੂਲ ਨਹੀਂ।
ਤਾਂ ਉਸ ਤੋਂ ਬਾਅਦ ਵਿੱਚ ਔਰੰਗਜ਼ੇਬ ਵੱਲੋਂ ਵੱਖ-ਵੱਖ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਉਹ ਉਸ ਦੀ ਇਹ ਸੋਚ ਸੀ ਕਿ ਇਸ ਤਰ੍ਹਾਂ ਕਰਨ ਦੇ ਨਾਲ ਸ਼ਾਇਦ ਉਹ ਧਰਮ ਬਦਲਣ ਦੇ ਲਈ ਮੰਨ ਜਾਣਗੇ। ਤਾਂ ਉਸਨੇ ਗੁਰੂ ਸਾਹਿਬ ਜੀ ਨੂੰ ਪਿਘਲਾਉਣ ਦੇ ਲਈ ਭਾਈ ਦਿਆਲਾ ਜੀ ਨੂੰ ਸਭ ਤੋਂ ਪਹਿਲਾਂ ਜਿਹੜਾ ਆ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ। ਇਹ ਸਾਰਾ ਵਰਤਾਰਾ ਗੁਰੂ ਸਾਹਿਬ ਜੀ ਦੇ ਸਨਮੁਖ ਕੀਤਾ ਗਿਆ, ਪਰ ਇਸ ਦੇ ਬਾਵਜੂਦ ਵੀ ਗੁਰੂ ਸਾਹਿਬ ਜੀ ਅਡੋਲ ਰਹਿੰਦੇ ਹਨ। ਉਸ ਤੋਂ ਬਾਅਦ ਵਿੱਚ ਭਾਈ ਮਤੀ ਦਾਸ ਜੀ, ਜੋ ਕਿ ਗੁਰੂ ਸਾਹਿਬ ਜੀ ਦੇ ਬਚਪਨ ਦੇ ਮਿੱਤਰ ਵੀ ਸਨ ਤੇ ਸ਼ਰਧਾਲੂ ਸਿੱਖ ਸਨ ਗੁਰੂ ਸਾਹਿਬ ਜੀ ਦੇ, ਤੇ ਭਾਈ ਮਤੀ ਦਾਸ ਜੀ ਨੂੰ ਵੀ ਮੁਗਲਾਂ ਦੇ ਵੱਲੋਂ ਬਹੁਤ ਸਾਰਾ ਲਾਲਚ ਦਿੱਤਾ ਜਾਂਦਾ ਹੈ, ਡਰਾਵੇ ਦਿੱਤੇ ਜਾਂਦੇ ਹੈ, ਪਰ ਭਾਈ ਮਤੀ ਦਾਸ ਜੀ ਵੀ ਅਡੋਲ ਰਹਿੰਦੇ ਹਨ। ਤਾਂ ਫਿਰ ਮੁਗਲਾਂ ਦੇ ਵੱਲੋਂ ਭਾਈ ਮਤੀ ਦਾਸ ਜੀ ਨੂੰ ਵੀ ਜਿਹੜਾ ਹੈ ਕਿ ਆਰੇ ਦੇ ਨਾਲ ਦੁਫਾੜ ਕਰਕੇ ਸ਼ਹੀਦ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਵਿੱਚ ਭਾਈ ਸਤੀ ਦਾਸ ਜੀ, ਜਿਹੜੇ ਕਿ ਭਾਈ ਮਤੀ ਦਾਸ ਜੀ ਦੇ ਛੋਟੇ ਭਾਈ ਹੁੰਦੇ ਹਨ, ਤਾਂ ਭਾਈ ਸਤੀ ਦਾਸ ਜੀ ਨੂੰ ਵੀ ਇਸੇ ਤਰੀਕੇ ਦੇ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਉਹ ਵੀ ਅਡੋਲ ਰਹਿੰਦੇ ਹਨ ਤਾਂ ਉਹਨਾਂ ਨੂੰ ਵੀ ਰੂੰ ਦੇ ਵਿੱਚ ਲਪੇਟ ਕੇ ਅੱਗ ਲਗਾ ਕੇ ਸਾੜ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਸ ਤਰੀਕੇ ਤਿੰਨੋਂ ਸਿੱਖ, ਗੁਰੂ ਦੇ ਪਿਆਰੇ ਸਿੱਖ, ਜੋ ਕਿ ਗੁਰੂ ਸਾਹਿਬ ਜੀ ਨਾਲ ਦਿੱਲੀ ਚੱਲ ਕੇ ਆਏ ਸਨ ਅਨੰਦਪੁਰ ਸਾਹਿਬ ਤੋਂ, ਉਹਨਾਂ ਨੂੰ ਜਿਹੜਾ ਗੁਰੂ ਸਾਹਿਬ ਜੀ ਦੇ ਸਨਮੁਖ ਸ਼ਹੀਦ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਵਿੱਚ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਆ ਲਾਲਚ ਦਿੱਤੇ ਜਾਂਦੇ ਹਨ, ਉਹਨਾਂ ਨੂੰ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਗੁਰੂ ਸਾਹਿਬ ਜੀ ਅਡੋਲ ਰਹਿੰਦੇ ਹਨ, ਅਡਿੱਗ ਰਹਿੰਦੇ ਹਨ ਤੇ ਸ੍ਰੀ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਜਿਹੜਾ ਹੈ ਉਹ ਜੁੜੇ ਰਹਿੰਦੇ ਹਨ। ਤਾਂ ਫਿਰ ਔਰੰਗਜ਼ੇਬ ਦੇ ਵੱਲੋਂ ਗੁਰੂ ਸਾਹਿਬ ਜੀ ਨੂੰ ਵੀ ਸ਼ਹੀਦ ਕਰਨ ਦਾ ਫਤਵਾ ਸੁਣਾ ਦਿੱਤਾ ਜਾਂਦਾ ਹੈ। ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਬਿਕਰਮੀ ਸਤਾਰਾਂ ਸੌ ਬੱਤੀ ਸੰਨ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸੀਸ ਕਲਮ ਕਰਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਜਿਸ ਵਕਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਪਜੀ ਸਾਹਿਬ ਜੀ ਦਾ ਪਾਠ ਕਰ ਰਹੇ ਸਨ ਅਤੇ ਜਪਜੀ ਸਾਹਿਬ ਜੀ ਦੇ ਸ਼ਲੋਕ ਦੀਆਂ ਅੰਤਲੀਆਂ ਪੰਕਤੀਆਂ ਦਾ ਜਾਪ ਕਰ ਰਹੇ ਸਨ, ਤੇ ਉਸ ਤੋਂ ਬਾਅਦ ਵਿੱਚ ਜਦ ਉਹਨਾਂ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਏ ਸੀਸ ਝੁਕਾਇਆ ਤਾਂ ਜਲਾਦ ਵੱਲੋਂ ਤਲਵਾਰ ਦੇ ਨਾਲ ਗੁਰੂ ਸਾਹਿਬ ਜੀ ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤਾ ਗਿਆ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦੀ ਮਹਾਨ ਸ਼ਹਾਦਤ ਹੋਈ। ਉਸ ਤੋਂ ਬਾਅਦ ਵਿੱਚ ਭਾਈ ਜੈਤਾ ਜੀ, ਭਾਈ ਨਾਨੂ ਰਾਏ ਜੀ ਜਿਹੜੇ ਆ, ਇਹਨਾਂ ਨੇ ਗੁਰੂ ਸਾਹਿਬ ਜੀ ਦੇ ਸੀਸ ਜਿਹੜਾ ਆ ਦਿੱਲੀ ਤੇ ਚਾਂਦਨੀ ਚੌਂਕ ਤੋਂ ਰਾਤ ਦੇ ਹਨੇਰੇ ਦੇ ਵਿੱਚ ਉੱਥੋਂ ਲੈ ਜਾ ਕਰਕੇ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਗਏ। ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਕਈ ਦਿਨਾਂ ਬਾਅਦ ਜਦੋਂ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਾ ਕੇ ਜਦੋਂ ਉਹ ਕੋਲ ਪਹੁੰਚੇ ਤਾਂ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਜਦੋਂ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋ ਰਹੀ ਸੀ ਉਸ ਵਕਤ ਉੱਥੇ ਕੌਣ-ਕੌਣ ਮੌਜੂਦ ਸੀ? ਤਾਂ ਗੁਰੂ ਸਾਹਿਬ ਜੀ ਦੇ ਸਨਮੁਖ ਖੜੇ ਭਾਈ ਜੈਤਾ ਜੀ ਦੱਸਦੇ ਹਨ ਕਿ ਗੁਰੂ ਸਾਹਿਬ ਜੀ ਉੱਥੇ ਬਹੁਤ ਸਾਰੇ ਖੜੇ ਲੋਕ ਖੜੇ ਸਨ, ਪਰ ਇਹ ਪਹਿਚਾਨਣਾ ਮੁਸ਼ਕਿਲ ਹੈ ਕਿ ਉਸ ਵਿੱਚ ਸਿੱਖ ਕਿੰਨੇ ਸਨ। ਤਾਂ ਗੁਰੂ ਸਾਹਿਬ ਜੀ ਨੇ ਉਸ ਵਕਤ ਫਰਮਾਇਆ ਕਿ ਭਾਈ ਜੈਤਾ ਜੀ, ਅਸੀਂ ਐਸਾ ਖਾਲਸਾ ਸਾਜਾਂਗੇ ਜਿਹੜਾ ਲੱਖਾਂ ਦੇ ਵਿੱਚੋਂ ਵੀ ਵੱਖਰਾ ਪਹਿਚਾਣਿਆ ਜਾਏਗਾ। ਇਸ ਦੇ ਨਾਲ ਹੀ ਗੁਰੂ ਸਾਹਿਬ ਜੀ ਨੇ ਭਾਈ ਜੈਤਾ ਜੀ ਨੂੰ ਵਰ ਦਿੱਤਾ, ਰੰਗਰੇਟਾ ਗੁਰੂ ਕਾ ਬੇਟਾ। ਉਹੀ ਭਾਈ ਜੈਤਾ ਜੀ ਜਿਹੜੇ ਕਿ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਵੇਲੇ ਜਿਹੜਾ ਕਿ ਖੰਡੇ ਪੌਲ ਦੀ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਜੀ ਬਣੇ ਤੇ ਉਸ ਤੋਂ ਬਾਅਦ ਵਿੱਚ ਪਰਿਵਾਰ ਵਿਛੋੜੇ ਦੇ ਦੌਰਾਨ ਮੁਗਲਾਂ ਦੇ ਨਾਲ ਟਾਕਰਾ ਕਰਦੇ ਹੋਏ ਸ਼ਹਾਦਤ ਦੇ ਗਏ ਸਨ। ਸੋ ਇਸ ਵਕਤ ਯਾਦਗਾਰ ਤਸਵੀਰ ਜਿਹੜੀ ਹੈ ਪਨਗੜ੍ਹ ਵਿਖੇ ਵੈਸਟ ਬੰਗਾਲ ਦੇ ਜਿਹੜਾ ਬਰਦਮਾਨ ਸ਼ਹਿਰ ਦੇ ਇਲਾਕੇ ਦੇ ਵਿੱਚ ਜਿਹੜਾ ਆ ਯਾਦਗਾਰ ਤਸਵੀਰ ਪ੍ਰਬੰਧਕਾਂ ਦੇ ਵੱਲੋਂ ਇੱਥੋਂ ਦੇ ਕਮੇਟੀ ਦੇ ਮੈਂਬਰਾਂ ਦੇ ਨਾਲ ਕੀਤੀ ਜਾ ਰਹੀ ਹੈ ਤੇ ਸਨਮਾਨ ਵੀ ਕੀਤਾ ਜਾ ਰਿਹਾ, ਸਿਰਪਾਉ ਦੇ ਕੇ ਸਤਿਕਾਰ ਕੀਤਾ ਜਾ ਰਿਹਾ। ਪੰਜ ਪਿਆਰੇ ਸਾਹਿਬਾਨ, ਪੰਜ ਨਿਸ਼ਾਨਸੀ ਸਿੰਘ ਬੜੇ ਖੂਬਸੂਰਤ ਲਿਬਾਸ ਦੇ ਵਿੱਚ ਖਾਲਸਾਈ ਜਾਹੋ ਜਲਾਲ ਦੇ ਰੂਪ ਦੇ ਵਿੱਚ ਜਿਹੜੇ ਆ ਇੱਥੇ ਸੰਗਤ ਨੂੰ ਜਿਹੜੇ ਦਰਸ਼ਨ ਦੇ ਰਹੇ ਹਨ ਤੇ ਸੰਗਤ ਦਰਸ਼ਨ ਕਰਕੇ ਨਿਹਾਲ ਹੋ ਰਹੀ ਹੈ। ਇੱਥੋਂ ਦੀ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ ਉਹ ਵੀ ਸਾਡੇ ਨਾਲ ਮੌਜੂਦ ਹਨ, ਉਹ ਕੋਸ਼ਿਸ਼ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਬੰਸ ਸਿੰਘ ਜੀ, ਇਹ ਸਾਰੇ ਪ੍ਰਬੰਧ ਜਿਹੜੇ ਆ ਪੰਜਾਬ ਤੋਂ ਬਾਹਰ ਬਹੁਤ ਮੁਸ਼ਕਲ ਹੋ ਜਾਂਦੇ ਨੇ ਵੱਡੇ ਲੈਵਲ ਤੇ ਪ੍ਰਬੰਧ ਕਰਨੇ, ਪਰ ਤੁਸੀਂ ਬੜੇ ਵਧੀਆ ਢੰਗ ਦੇ ਨਾਲ ਪ੍ਰਬੰਧ ਕੀਤਾ। ਇੰਨੀ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਇੱਥੇ ਇਕੱਤਰ ਹੋਈ ਹੈ ਉਸ ਬਾਰੇ
ਸਤਿ ਸ੍ਰੀ ਅਕਾਲ।
ਕੀ ਕਹਿਣਾ ਚਾਹੋਗੇ?
ਅਸੀਂ ਆਪਣੀ ਬਹੁਤ ਬਹੁਤ ਜੀ ਆਇਆਂ ਨੂੰ ਕਹਿੰਦੇ ਹਾਂ, ਜੋ ਧੰਨ ਧੰਨ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਦਿਵਸ ਨੂੰ ਲੈ ਕੇ ਜੋ ਇਹ ਸ਼ਹੀਦੀ ਜਾਗਰਤੀ ਯਾਤਰਾ ਆ ਰਹੀ ਆ, ਅਸੀਂ ਤਹਿ ਦਿਲੋਂ ਪਾਨਾਗੜ੍ਹ ਸੰਗਤ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਵੀਰ ਜੀ ਜਿੱਦਾਂ ਆਸਨਸੋਲ, ਦੁਰਗਾਪੁਰ, ਬਰਦਵਾਨ, ਸਾਰੇ ਗੁਰਦੁਆਰੇ ਕਮੇਟੀਆਂ ਸਾਡੇ ਕੋਲ ਪਹੁੰਚੀਆਂ ਹੋਈਆਂ।
ਅਸੀਂ ਸਾਰਿਆਂ ਦੇ ਵੀ ਧੰਨਵਾਦ ਕਰਦੇ ਹਾਂ। ਅਸੀਂ ਬਹੁਤ ਭਾਗਾਂ ਵਾਲੇ ਹਾਂ ਜੋ ਇਸ ਜਾਗਰੀ ਯਾਤਰਾ ਦੇ ਦਰਸ਼ਨ ਕਰ ਰਹੇ ਹਾਂ। ਮਹਾਰਾਜ ਇਸ ਤਰ੍ਹਾਂ ਹੀ S G P C committee ਅਤੇ ਕਮੇਟੀ ਦੇ ਨਾਲ ਚੱਲ ਰਹੇ ਸਾਰੇ ਮੈਂਬਰਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਇੰਨੇ ਭਾਗਾਂ ਵਾਲੇ ਹਾਂ ਕਿ ਇਸ ਜਾਗਰਤੀ ਯਾਤਰਾ ਦੇ ਦਰਸ਼ਨ ਕਰ ਰਹੇ ਹਾਂ। ਪਰ ਸਾਡੇ ਪਾਨਾਗੜ੍ਹ ਸਮੂਹ ਸੰਗਤ ਦਾ ਬਹੁਤ ਬਹੁਤ ਕਮੇਟੀ ਉੱਤੇ ਸਹਿਯੋਗ ਆ ਕਿ ਇੰਨੇ ਰਲ ਮਿਲ ਕੇ ਅਸੀਂ ਇੰਨਾ ਸੋਹਣਾ ਪ੍ਰਬੰਧ ਕਰ ਸਕੇ ਹਾਂ। ਅੱਜ ਜੀ ਆਇਆਂ ਨੂੰ ਆਖਦੇ ਹਾਂ, ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਇੱਥੋਂ ਦੇ ਕਮੇਟੀ ਦੇ ਪ੍ਰਧਾਨ ਸਰਦਾਰ ਹਰਬੰਸ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇੱਥੋਂ ਦਾ ਸਾਰਾ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ ਤੇ ਇੱਥੋਂ ਸੰਗਤ ਦੇ ਪਹੁੰਚਣ ਦੇ ਉੱਤੇ ਜਿਹੜਾ ਇਹਨਾਂ ਦਾ ਸੰਗਤ ਦਾ ਨਗਰ ਕੀਰਤਨ ਵਿੱਚ ਦੇ ਕਾਫਲੇ ਵਿੱਚ ਸ਼ਾਮਲ ਸੰਗਤ ਦਾ ਜਿਹੜਾ ਸਵਾਗਤ ਕੀਤਾ ਗਿਆ ਬਹੁਤ ਖੂਬਸੂਰਤ ਢੰਗ ਨਾਲ। ਤਾਂ ਇੱਥੇ ਜਿੰਨੀ ਵੀ ਸੰਗਤ ਇਕੱਤਰ ਹੋਈ ਹੈ, ਸਾਰੀ ਸੰਗਤ ਦੇ ਵੱਲੋਂ ਗੁਰੂ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਉਹ ਨਿਹਾਲ ਜਿਹੜੇ ਹੋ ਰਹੇ ਨੇ। ਦੇਖ ਸਕਦੇ ਹੋ ਕਿ ਇੱਥੇ ਇੰਨੀ ਦੂਰ ਜਿਹੜਾ ਪੰਜਾਬ ਤੋਂ ਵੀ ਜਿਹੜੇ ਜਿੰਨੇ ਵੀ ਸਿੱਖ ਇੱਥੇ ਵਸਦੇ ਨੇ, ਨਾਨਕ ਨਾਮ ਲੇਵਾ ਸੰਗਤ ਵਸਦੀ ਹੈ, ਉਹ ਸਾਰੀ ਇੱਥੇ ਇਕੱਤਰ ਹੋਈ ਹੋਈ ਹੈ ਤੇ ਗੁਰੂ ਸਾਹਿਬ ਜੀ ਦਾ ਜਿਹੜਾ ਆਸ਼ੀਰਵਾਦ ਉਹ ਪ੍ਰਾਪਤ ਕੀਤਾ ਜਾ ਰਿਹਾ ਹੈ।
ਇੱਧਰ ਹੀ ਮਾਰ ਲਈ ਦੁਬਾਰੇ।
ਤਿਲਕ ਜੰਜੂ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਭਾਗ ਤੁਹਾਡੇ ਜੋ ਦਰਸ਼ਨ ਹੋਏ ਤੁਹਾਡੇ। ਵਾਹਿਗੁਰੂ ਜੀ ਨੇ ਸਾਡੇ ਤੇ ਬਹੁਤ ਜ਼ਿਆਦਾ ਕਿਰਪਾ ਕੀਤੀ ਹੈ ਜੋ ਸਾਨੂੰ ਘਰ ਆਣ ਕੇ ਦਰਸ਼ਨ ਦਿੱਤੇ ਹਨ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ। ਬੋਲੇ ਸੋ ਨਿਹਾਲ।
ਸੋ ਇੱਥੋਂ ਦੀ ਜਿਹੜੀ ਸੰਗਤ ਹੈ, ਉਸ ਵੱਲੋਂ ਵੀ ਜਿਹੜੇ ਸ਼ਰਧਾ ਦੇ ਸ਼ਬਦ ਬੋਲੇ ਗਏ ਹਨ।